ਜਿਹੜਾ ਅੱਜ ਵਾਲਾ ਵਲੌਗ ਆ ਨਾ ਬਈ, ਅੱਜ ਸਾਰੀ ਫੈਮਿਲੀ ਚੱਲੇ ਆ ਭਾਣਜੇ ਭਾਣਜੀ ਨੂੰ ਮਿਲਣ ਤੇ ਛੋਟੀ ਭੈਣ ਆਈ ਇੰਗਲੈਂਡ ਤੋਂ। ਸੋ ਜਿਹੜਾ ਮੇਰਾ ਭਾਣਜਾ ਅੱਜ ਸਾਲ ਕੁ ਦਾ ਹੋ ਗਿਆ ਉਹ, ਤੇ ਉਹਦਾ ਨਾਮ ਰੱਖਿਆ ਪੰਜਾਬ ਸਿੰਘ। ਸੋ ਪੰਜਾਬ ਸਿੰਘ ਪੰਜਾਬ ਵਿੱਚ ਪਹੁੰਚ ਚੁੱਕਿਆ, ਠੀਕ ਆ। ਤੇ ਥੋੜ੍ਹੀ ਜਿਹੀ ਵਿਚਾਰੇ ਨੂੰ ਪ੍ਰੋਬਲਮ ਆ ਗਈ ਸੀ, ਵੈਸੇ ਠੀਕ ਆ ਹੁਣ। ਤੇ ਹੁਣ ਅਸੀਂ ਚੱਲੇ ਆ ਮਿਲਣ ਉਹਨੂੰ। ਸੋ ਭੈਣ ਨੂੰ ਵੀ ਮਿਲਦੇ ਆ ਤੇ ਵਲੌਗ ਕਰਦੇ ਆ ਕੰਟੀਨਿਊ। ਬੇਬੇ ਵੀ ਤਿਆਰ ਹੋਈ ਖੜੀ ਆ ਤੇ ਐਸ਼ ਸਾਡੀ ਦੇਖੋ, ਐਸ਼ ਨੂੰ ਤਾਂ ਚਾਕਲੇਟ ਤੇ ਸ਼ੈਂਕੀ, ਐਸ਼ ਨੇ ਚਾਕਲੇਟ ਖਾਣੀ ਹੁੰਦੀ, ਸ਼ੈਂਕੀ ਨੇ ਮਗਰ ਮਗਰ ਫਿਰਨਾ ਹੁੰਦਾ। ਐ ਥੋੜਾ ਹੀ ਕੰਮ ਆ ਦੋਨਾਂ ਦਾ ਨਾ, ਟੌਮ ਐਂਡ ਜੈਰੀ ਵਾਲਾ ਕੰਮ ਆ ਇਹਨਾਂ ਦੋਨਾਂ ਦਾ, ਠੀਕ ਆ ਨਾ। ਟੌਮ ਐਂਡ ਜੈਰੀ ਅੱਗੇ ਪਿੱਛੇ ਭੱਜੇ ਫਿਰਦੇ ਨੇ, ਬਸ ਇੱਕ ਟੌਮ ਆ ਤੇ ਇੱਕ ਜੈਰੀ, ਇਹਨਾਂ ਜੋ ਭੱਜੇ ਫਿਰਦੇ ਰਹਿੰਦੇ ਆ। ਤੇ ਬਾਪੂ ਸਾਡਾ ਰੈਡੀ ਹੋ ਕੇ ਕਿਤੇ ਵੀ ਜਾਣਾ ਹੁੰਦਾ ਤਾਂ ਬਾਪੂ ਨੂੰ ਹੁੰਦਾ ਸਾਡੇ ਨੂੰ, ਚਲੋ ਵੀ ਚੱਲੀਏ, ਚਲੋ ਵੀ ਚੱਲੀਏ। ਸੋ ਬਾਪੂ ਦੇ ਪੱਗ ਅੱਜ ਨਵੀਂ ਲਿਆਂਦੀ ਸੀ, 7 ਮੀਟਰ ਦੀ ਲੈ ਜਾਂਦੀ ਆ, ਉਹ 5 ਮੀਟਰ ਦੀ ਲਾ ਲੈ, ਪੱਗ ਵੱਡੀ ਲੱਗਦੀ ਬੰਨੀ ਬਾਪੂ ਦੇ। ਕਿਵੇਂ ਆ? ਮੈਂ ਕਿਹਾ ਠੀਕ ਆ, ਲਾਈਏ ਜ਼ੋਰ ਮਾੜਾ ਜਿਹਾ। ਹਾਂ, ਨਹੀਂ ਕਹਿੰਦਾ, ਜ਼ੋਰ ਮੁੱਕ ਗਿਆ ਕਹਿੰਦਾ। ਬੇਬੇ ਆ ਕਿੱਥੇ ਆ ਤੂੰ? ਲਓ ਵੀ ਇਧਰ ਬੇਬੇ ਵੀ ਸਾਡੀ ਤਿਆਰ ਹੋਣ ਲੱਗੀ ਆ, ਚੱਲੀ ਕੁੜੀ ਕੋਲੇ। ਲੈ ਨਵੀਂ ਕੋਟੀ ਬੇਬੇ ਪਾਈ ਜਾਂਦੀ ਆ, ਹੈਂ।
ਲੈ ਕਿਉਂ?
ਹੌਲੀ ਕਿਤੇ ਨਾ ਦੀ ਨੂੰਹ ਦੇ ਕੰਨ ਚ ਕਹਿੰਦੀ ਫਲਾਨੀ ਚੀਜ਼ ਲੈਣੀ ਹੁਣ ਲੱਗੀ। ਉਹ ਵੀ ਮੈਨੂੰ
ਮੈਂ ਤਾਂ ਕਦੇ ਕਿਹਾ ਹੀ ਨਹੀਂ, ਮੈਂ ਤਾਂ ਕਦੇ ਕਿਹਾ ਹੀ ਨਹੀਂ ਨੂੰਹ ਨੂੰ, ਨੂੰਹ ਆਪੇ ਹੀ ਲਿਆ ਦਿੰਦੀ ਆ। ਮੈਨੂੰ ਤਾਂ ਆਈ ਦਾ ਪਤਾ ਲੱਗਦਾ ਚੀਜ਼ ਦਾ।
ਕੁੜੀ ਹੋਈ ਜਾਂਦੀ ਆ। ਬੇਬੇ ਮੋਟੀ ਤਾਂ ਨਹੀਂ ਹੋ ਗਈ ਕਿਤੇ?
ਨਹੀਂ।
ਹਾਂ, ਇਹ ਤੇਰਾ ਰਾਸ਼ਨ ਘੱਟ ਕਰੀ ਕਿਤੇ ਜ਼ਿਆਦਾ ਨਾ ਹੋ ਗਈ ਹੋਵੇ ਮੋਟੀ।
ਆ ਥੱਲੇ ਬਾਂਹ ਹੈ। ਬੰਦ ਹੀ ਕਰਦੇ ਜਮਾ।
ਇਹ ਖੁਰਾਕ ਬਾਪੂ ਮਾੜਾ ਹੁੰਦਾ ਜਾਂਦਾ, ਬਾਪੂ ਖੁਰਾਕ ਘਟਾ ਇਹਦੀ ਥੋੜੀ ਜੀ।
ਕਹਿੰਦਾ ਤੇ ਨਹੀਂ, ਤੇ ਡੈਡੀ ਕਹਿੰਦਾ ਮੈਨੂੰ ਤਾਂ ਖਵਾ ਖਵਾ ਕੇ ਮਾਰ ਦੇਂਗੀ, ਕਹਿੰਦਾ ਤੂੰ ਕੁਛ ਨਾ ਕੁਛ।
ਬਾਪੂ ਖੁਰਾਕ ਵੀ ਨੀ ਨਾ ਖਾਂਦਾ। ਕਿੱਥੇ ਜਾ ਆਪਣੀ ਬਾਂਹ ਬੇਬੇ?
ਆਹ ਵੇਖ
ਇਹ ਪੂਰੀ ਬਾਂਹ ਕੇ ਪਾਉਣੀ ਆ?
ਹਾਂ।
ਪਾਉਣੀ ਆ ਨਾ ਫਿਰ ਮੈਂ ਮਜ਼ਾਕ ਖਿੱਚ ਦੇਵਾਂ, ਮਗਰੋਂ ਕਹਿੰਦੇ ਬਾਰੀ ਬਾਂਹ ਨੀ ਬਾਹਰ ਆ ਗਈ।
ਬਸ।
ਹੋ ਗਈ ਸੈੱਟ? ਲੈ ਬਈ ਆਹ ਕਹਿੰਦੀ ਕਿਵੇਂ ਖੁੱਲੂਗਾ?
ਆ ਕੀ ਹੋ ਗਿਆ?
ਹੈਂ, ਇਹਦਾ ਇਹ ਡੈਨਵਰ ਦਾ ਪਰਫਿਊਮ ਲਾਉਂਦੀ ਬੇਬੇ ਸਾਡੀ। ਆ ਦੇਖੋ ਤੁਸੀਂ, ਇਹ ਮਾੜੀ ਮੋਟੀ ਗੱਲ ਨਹੀਂ। ਆਹ ਵੇਖ ਡੈਨਵਰ ਦਾ ਫੋਨ ਲਾਉਂਦੀ ਆ, ਕਹਿੰਦੀ ਆ ਨਾ ਬੋਲ, ਮਗਰ ਬੋਲੀ ਜਾਂਦੀ ਆ। ਕਹਿੰਦਾ ਤੈਨੂੰ ਬੋਲਣਾ ਤੇ ਲਾਉਣੀ ਤੇ ਲਾਉਣੀ ਕਹਿਣਾ ਹੈਂ। ਕਹਿੰਦੀ ਆ ਕਾਹਤੋਂ ਬੋਲੀ। ਇਹ ਹੁਣ ਇਹ ਐਂ ਚੱਲਣਾ ਮਾ, ਆਈਂ ਇੱਥੇ ਨੱਪਿਆ ਜਾਣਾ ਇਹਨੂੰ।
ਪਤਾ ਨਹੀਂ ਦੀਪੂ ਲੈ ਆਇਆ ਸੀਗਾ ਇੱਕ, ਮੇਰੇ ਕੋਲੇ ਸੱਟ ਗਏ। ਆ ਗਿਆ ਮੇਰੇ ਤੇ ਬਾਲਾ ਨਾ ਪਾ ਲਈ।
ਬਸ ਮੈਂ ਜਵਾਕ ਹੀ ਨਾ ਰਵਾ ਦੀ ਕਿਤੇ, ਭਾਣਜਾ ਭਾਣਜੀ ਕਿਤੇ ਉਹਨੂੰ।
ਲਾ ਕੇ ਬਾਪੂ ਨੂੰ ਫੋਨ।
ਆ ਨਿੱਕੀ ਪੈਕਿੰਗ ਵੀ ਬੜੀ ਘੈਂਟ ਆ ਯਾਰ, ਸਾਰਾ ਕਿਸੇ ਨੇ ਲੈਣੀ ਹੋਈ ਤਾਂ ਛੋਟੀ ਪੈਕਿੰਗ।
ਹੋਰ ਉਹਨਾਂ ਨੇ ਕਹਿਣਾ ਸਾਨੂੰ ਪਹਿਲਾਂ ਨਹੀਂ ਦੱਸਿਆ ਤੇ ਆਉਂਦੀ।
ਫੇਰ ਤਿਆਰ ਉਹਨਾਂ ਨੂੰ ਪਤਾ 12 ਵਜੇ ਹੋਏ ਤਿਆਰ ਨਹੀਂ ਹੋਏ।
ਲਓ ਜੀ, ਪਰਫਿਊਮ ਸਾਰੇ ਟੱਬਰ ਨੇ ਲਾ ਲਿਆ ਬੇਬੇ ਵਾਲਾ ਹੀ। ਬੇਬੇ ਦਾ ਪੱਜ ਤੇ ਆਪਦਾ ਰੱਜ ਨਾ ਬੇਬੇ ਦਾ ਲਾਤਾ।
ਆਹ ਫੜੋ, ਆਹ ਵਿੱਚ ਰੱਖ ਦਿਓ ਐਸ਼ ਦੇ।
ਬੇਬੇ ਮੁੜੇ ਆ। ਬੇਬੇ ਪਹਿਲਾਂ ਵੱਡੀ ਕੁੜੀ ਕੋਲੇ ਜਾ ਕੇ ਆਈ ਆ ਤੇ ਉਹਦੇ ਕੋਲੇ ਲਾ ਗਈ, ਲਾਇਆ ਹੀ ਆ ਇਹ ਮੇਰੇ ਹਿਸਾਬ ਨਾਲ 8-10 ਦਿਨ ਲਾਈ ਆ ਬੇਬੇ ਵੀ ਤੇ ਬਾਪੂ ਵੀ, ਠੀਕ ਆ। ਤੇ ਉੱਥੋਂ ਮੁੜੇ ਆਏ ਸੀ। ਹਾਂ ਪੁੱਤ, ਹਾਂ ਠੀਕ ਆ। ਤੇ ਹੁਣ ਚੱਲੇ ਆ ਇੰਗਲੈਂਡ ਵਾਲੀ ਛੋਟੀ ਭੈਣ ਕੋਲੇ। ਵੱਡੀ ਭੈਣ ਦੇ ਨਾਲ ਤੁਸੀਂ ਵਲੌਗ ਬਹੁਤ ਦੇਖਦੇ ਹੋ ਤੇ ਹੁਣ ਛੋਟੀ ਭੈਣ ਨੂੰ ਮਿਲਣ ਚੱਲੇ ਆ, ਉਹ ਇੰਗਲੈਂਡ ਤੋਂ ਆਏ ਨੇ। ਤੇ ਅੱਜ ਮੇਰੇ ਕੋਲ ਫ੍ਰੀ ਸੀ ਟਾਈਮ, ਅੱਜ ਮੇਰਾ ਪ੍ਰੋਗਰਾਮ ਨਹੀਂ ਹੈਗਾ। ਸੋ ਜਿੱਦੇ ਮੈਂ ਫ੍ਰੀ ਉਹਨਾਂ ਤੇ ਮਨਪ੍ਰੀਤ ਲੈ ਜਾਂਦੀ ਜਾਂ ਬੁਟੀਕ ਵਾਲੇ ਕੰਮ 'ਚ ਲੈ ਜਾਂਦੀ ਆ ਤੇ ਜਾਂ ਕਿਤੇ ਆਉਣਾ ਜਾਣਾ। ਸੋ ਮੈਂ ਅੱਗੇ ਵੀ ਕਹਿੰਦਾ ਹੁਣ ਜੱਸ ਸਿੱਧੂ ਇੱਕ ਸੈਂਟਰ ਆ ਸਾਰਿਆਂ ਦਾ ਕਿ ਮੈਨੂੰ ਸਾਰੇ ਪਾਸੇ ਜਾਣਾ ਹੀ ਪੈਂਦਾ
ਮੇਰਾ ਕੋਰਾ ਨਹੀਂ ਮੰਨਦੇ।
ਹੈ।
ਕੋਰਾ ਨਹੀਂ ਮੰਨਦੇ।
ਕੀ ਨਹੀਂ ਬਣਦੇ?
ਕੋਰਾ ਬਣਾ।
ਘੋੜਾ ਕਿਹੜਾ ਬਣੋ? ਕਿਉਂ ਕਾਹਤੋਂ ਘੋੜਾ ਬਣੋ? ਖਾ ਕੇ ਚਾਕਲੇਟ ਮੈਨੂੰ ਘੋੜਾ ਬਣਾਉਂਦੀ। ਹੁਣ ਤੂੰ ਹੁਣ ਗੱਡੀ ਕਰਦੀ ਆ ਬਸ ਸਟਾਰਟ, ਮਾੜੀ ਜਿਹੀ ਗਰਮ ਹੋ ਜਾਊਗੀ। ਆਪਾਂ ਗੱਡੀ ਲੈ ਕੇ ਜਾਣੀ ਆ। ਇਹ ਆਪਾਂ ਰੱਖੀ ਆਪਣੇ ਪਰਸਨਲ ਰਿਸ਼ਤੇਦਾਰੀ 'ਚ ਜਾਣ ਵਾਸਤੇ ਤੇ ਉਹ ਗੱਡੀ ਆਪਾਂ ਰੱਖੀ ਪ੍ਰੋਗਰਾਮਾਂ ਵਾਸਤੇ। ਇਹ ਗੱਡੀ ਦੇ ਵਿੱਚ ਹੁਣ ਜਿੰਨਾ ਬਾਪੂ ਠੰਡ ਠੁੰਡ ਜ਼ਿਆਦਾ ਮੰਨਦਾ, ਇਹ 'ਚ ਹੀਟ ਹੂਟ ਲਾ ਦਈਦੀ ਆ। ਇਹ ਗੱਡੀ ਦਾ ਪਤਾ ਹੀ ਨਹੀਂ ਲੱਗਦਾ ਯਾਰ, ਗੱਡੀ ਦਾ ਨਜ਼ਾਰਾ ਬਹੁਤ ਆ, ਸਹੂਲਤਾਂ ਬਹੁਤ ਵੱਧ ਗਈਆਂ। ਜਿੰਨੀ ਮਰਜ਼ੀ ਠੰਡ ਹੋਵੇ ਗੱਡੀਆਂ 'ਚ ਨਹੀਂ ਪਤਾ ਲੱਗਦਾ। ਹੁਣ ਉਹ ਗੱਡੀ 'ਚ ਸਾਨੂੰ ਹਜੇ ਠੰਡ ਲੱਗਦੀ ਹੁੰਦੀ ਆ। ਆਹ ਚਾਬੀ ਬਾਹਰ ਰਹਿ ਗਈ, ਆਵਾਜ਼ਾਂ ਦੇਣ ਲੱਗ ਗਈ ਗੱਡੀ ਵੀ, ਚਾਬੀ ਬਾਹਰ ਰਹਿ ਗਈ, ਵਿੱਚ ਕਰੋ ਇਹਨੂੰ ਰੱਖਦੇ ਆ ਵਿੱਚ। ਲਓ ਮਿੱਤਰੋ, ਕਰਦੇ ਹਾਂ ਆਪਾਂ ਤਿਆਰੀ। ਸੋ ਇੱਕ ਗੁੱਡ ਨਿਊਜ਼ ਤੁਹਾਨੂੰ ਹੋਰ ਦੇਣੀ ਸੀ, ਆਪਣੇ ਕਬੂਤਰਾਂ ਨੇ ਆਂਡੇ ਧਰ ਲਏ ਆ। ਸਹੀ ਆ, ਮੈਂ ਕਹਿੰਦਾ ਸੀ ਨਾ ਆਪਣੇ ਜਲਦੀ ਜਲਦੀ ਘਰ 'ਚ ਬੱਚੇ ਆਉਣਗੇ ਤੇ ਹੁਣ ਵਾਧਾ ਹੋਣਾ ਸ਼ੁਰੂ ਹੋ ਗਿਆ। ਹੁਣ ਥੋੜ੍ਹਾ ਹੌਸਲਾ ਹੋਇਆ, ਮੈਂ ਟੈਨਸ਼ਨ ਲੈ ਗਿਆ ਸੀਗਾ। 6 ਮਹੀਨੇ ਹੋ ਗਏ ਸੀ ਖੁੱਡੇ 'ਚ ਆਂਡਾ ਵੇਖਣ ਨੂੰ ਨਹੀਂ ਮਿਲਿਆ। ਅੱਗੇ ਇਹਨਾਂ ਨੇ ਆਂਡੇ ਦਿੰਦੇ ਸੀਗੇ। ਸੋ ਮੈਨੂੰ ਵਹਿਮ ਜਿਹਾ ਹੋ ਗਿਆ ਕਿਤੇ ਵਾਧਾ ਹੀ ਰੁਕ ਗਿਆ ਯਾਰ ਨਾ। ਸੋ ਕਹਿੰਦੇ ਨੇ ਬਹੁਤ ਭਾਲਦੇ, ਵਾਧਾ ਭਾਲਦੇ ਹਨਾ। ਸੋ ਚਲੋ ਠੀਕ ਆ, ਤਿਆਰ ਆ ਬੇਬੇ? ਹਾਂ, ਤੈਨੂੰ ਝੁਕਾਓ ਤੈਨੂੰ।
ਆਈ ਨਹੀਂ ਹੋਰ ਆਈ।
ਪੈਸੇ ਕਰਨ ਬੇਬੇ ਤੈਨੂੰ ਤੂੰ ਕਿਰਾਇਆ ਲਾਉਣਾ, ਬਹਿ ਕੇ ਗੱਡੀ 'ਚ ਜਾ ਵੜਨਾ।
ਲੈ, ਕੋਲੇ ਪੈਸੇ ਤਾਂ ਚਾਹੀਦੇ ਆ।
ਕਿੰਨਾ ਫਿਕਰ ਪੈਸੇ ਚਾਹੀਦੇ ਕੋਲੇ, ਪੈਸੇ ਨਹੀਂ ਨਾ, ਰੁਪਈਏ ਚਾਹੀਦੇ ਬੇਬੇ, ਪੈਸੇ ਨਾਲ ਕੁਛ ਨਹੀਂ ਬਣਦਾ। ਸਹੀ ਆ। ਲੇਟ ਗਏ ਫਿਰ?
ਹਾਂ, ਲੇਟੋ।
ਚਲੋ ਫਿਰ, ਚਲੋ ਫਿਰ ਖੁੱਲ ਗਈ ਗੇਟ, ਚੱਲੀਏ ਫਿਰ।
ਗੇਟ ਖੋਲੋ ਬਈ।
ਬੇਬੇ ਹਿਸਾਬ ਕਿਤਾਬ ਬਾਪੂ ਨੂੰ ਇਹ ਸਾਗ 'ਚ ਮੇਥੇ ਕਿੰਨਾ ਜ਼ਿਆਦੇ ਹਿਸਾਬ ਦੇ ਬੇਬੇ।
ਬਾਪੂ ਨੂੰ ਨਹੀਂ, ਬਾਪੂ ਨੂੰ ਤਾਂ ਹੁਣ ਸਾਰਾ ਕੁਛ ਹੀ ਕੌੜਾ ਲੱਗਦਾ।
ਹੂੰ।
ਦਵਾਈ ਫੜਾਉਣੇ ਕਹਿੰਦਾ ਮੈਨੂੰ ਦਵਾਈਆਂ ਦੇ ਦੇ ਹੀ ਮਾਰ ਦੇਂਗੀ ਕਹਿੰਦਾ।
ਹੁਣ ਤਾਂ ਬੇਬੇ ਵੀ ਕੌੜੀ ਲੱਗਣ ਲੱਗੀ ਬਾਪੂ ਨੂੰ, ਪੈਂਦਾ ਬੇਬੇ ਨੂੰ ਵੀ।
ਹੁਣ ਤਾਂ ਬੇਬੇ ਵੀ ਕੌੜੀ ਲੱਗ। ਹਾਂ, ਜੇ ਕੱਪੜੇ ਸੁਬਾਹ ਤੜਕੇ ਬਦਲਨੇ ਉਦੋਂ ਵੀ ਬੇਬੇ ਨੂੰ ਪੈਂਦਾ ਹੈ ਵੀ।
ਇਹ ਠੰਡ ਵਾਲੀ ਮੰਨਦਾ ਬਾਪੂ ਸਾਡਾ। ਹੁਣ ਤਾਂ ਇੰਨੇ ਲੀੜੇ ਪਾਏ ਗੱਡੀ 'ਚ ਬਹਿ ਸਕਦਾ, ਹੀਟ ਲਾ ਦੇਦਾ ਉਹਦਾ।
ਚੱਲ ਹੀਟ ਦੀ ਕੀ ਲੋੜ ਹੈ, ਇੰਨੇ ਤਾਂ ਲੀੜੇ ਪਾਏ।
ਮੌਸਮ ਹੋਇਆ ਪਿਆ ਖਰਾਬ, ਬੱਦਲਵਾਈ ਹੈਗੀ ਹੈ, ਧੁੰਦ ਵੀ ਅੱਜ ਥੋੜ੍ਹੀ ਥੋੜ੍ਹੀ ਹੈਗੀ ਆ। ਹੁਣ ਅੱਗੇ ਤਾਂ ਧੁੰਦ ਬਹੁਤ ਜ਼ਿਆਦਾ ਪੈਂਦੀ ਸੀ, ਅੱਜ ਥੋੜ੍ਹੀ ਧੁੰਦ ਹੈਗੀ ਆਪਣੀ ਘੱਟ। ਸੋ ਆਪਾਂ ਚੱਲੇ ਹਾਂ ਜੀ ਬੀੜ ਰਾਊਕੇ ਅਤੇ ਆ ਗਿਆ ਬੋਰਡ ਬਰਨਾਲਾ ਰੋਡ ਵਾਲਾ। ਅਸੀਂ ਇਸ ਟਾਈਮ ਬਰਨਾਲਾ ਰੋਡ 'ਤੇ ਹਾਂ। ਸੋ ਬਸ ਜਲਦੀ ਜਲਦੀ ਮੁੜ ਆਉਣਾ ਅੱਜ, ਟਾਈਮ ਸਾਡੇ ਕੋਲ ਵੀ ਖਿੱਚਵਾਂ ਹੀ ਆ। ਅਤੇ ਕਿਊਟੀ ਵੇਖੋ ਸਾਡੀ ਕੈਟ ਸੁੱਤੀ ਪਈ ਆ ਅਤੇ ਗੱਡੀ ਜਾਂਦੀ ਆ ਆਪਣੀ 66 'ਤੇ, ਬਾਹਲੀ ਰੇਸਾਂ ਕਦੇ ਨਹੀਂ ਲਾਈਆਂ। ਲਓ ਜੀ ਪਹੁੰਚ ਅਮਾਨਤ।
ਪਿੱਛੇ ਲੈਣ ਵਾਲਾ ਨਾ
ਲੈ ਤਿੰਨੇ ਭੈਣਾਂ ਹੋ ਗਈਆਂ ਇਕੱਠੀਆਂ ਅੱਜ ਹੈ। ਹੂੰ ਏ ਹੈਲੋ ਅਮਾਨਤ।
ਮੈਂ ਵੀ
ਅਮਾਨਤ ਨੇ 4x4 ਲੈ ਲਈ ਐ। ਤੇਰੇ ਕੋਲ ਰੂਬੀ ਕੌਣ ਆ ਨਾ, ਤੇਰਾ ਹੀ ਰੈੱਡ ਕਲਰ ਦੀ ਆ, ਉਹਨੇ ਵਾਈਟ ਲੈ ਲਈ ਆ। ਚਲਾਉਣੀ ਆ ਅਮਾਨਤ, ਚਲਾ ਲੈਣਾ ਤੂੰ ਓਏ? ਹੈ ਕੀ ਲੈ ਕੇ ਆ ਜਾਊ?
ਬੂਟ।
ਬੂਟੀ ਮਤਲਬ ਬੂਟ ਲੈ ਕੇ ਆ ਜਾਈਏ।
ਬੂਟ। ਬੂਟੀ ਬੂਟੀ।
ਆ ਦੇਖੋ ਐਸ਼ ਇੱਕ ਬੱਗਲ 'ਚ ਬੈਠੀ ਆ, ਟਰਾਲੀ ਵਾਲਾ ਸਮਾਨ ਤੇ ਗੱਡੀ 'ਚ ਲਾਤਾ।
ਇਹ ਤਾਂ ਇੰਨੀ ਸਾਰੀ ਹੈ ਨੀ।
ਤਿੰਨੇ ਭੈਣਾਂ ਦਾ ਆ ਇਹ ਆ ਛੋਟੀ ਭਾਣਜੀ ਮੇਰੀ, ਇਹ ਛੋਟੀ
ਨੀ ਮੇਰਾ।
ਇਹ ਆ ਇੰਗਲੈਂਡ ਵਾਲਾ ਸਾਡਾ ਕਾਕਾ ਨਿੱਕਾ।
ਨਾਲੇ ਕਹਿੰਦਾ, ਨਾਲੇ ਇਹ ਕਹਿੰਦੀ ਆ ਕਿ ਮੇਰਾ ਖਿਡੌਣਾ ਹੈ, ਮੇਰਾ ਖਿਡੌਣਾ।
ਹੂੰ ਹਾਂ ਤੇ ਇਹਦਾ ਹੀ ਆ ਖਿਡੌਣਾ ਫਿਰ। ਹੂੰ ਅਮਾਨਤ, ਅਮਾਨਤ ਚਲਾ ਫਿਰ, ਝੂਟੇ ਦੇ ਉਹਨਾਂ ਨੂੰ, ਭੈਣਾਂ ਨੂੰ ਝੂਟੇ ਦੇ ਦੇ। ਆਹ ਕਿਹੜਾ ਤਰੀਕਾ ਚਲਾਉਣ ਦਾ ਇਹ?
Wait wait.
ਬਾਹਰ ਹੋ ਗਈ ਆ ਠੰਡ ਬਹੁਤ ਜ਼ਿਆਦਾ, ਸੋ ਸਾਰਾ ਟੱਬਰ ਬੈਠ ਗਿਆ ਅੰਦਰ ਹੀਟ ਲਾ ਕੇ। ਸੋ ਬਾਲ ਬੱਚਾ ਸਾਰਾ ਕਰ ਲਿਆ ਅੰਦਰ, ਕਿਉਂਕਿ ਬਾਹਰ ਹੈਗਾ ਮੌਸਮ ਖਰਾਬ ਥੋੜ੍ਹਾ ਜਿਹਾ। ਅਤੇ ਹੁਣ ਤੁਹਾਨੂੰ ਮਿਲਾਉਣੇ ਆ ਆਹ ਭਾਣਜੀਆਂ ਤਿੰਨੇ, ਆਹ ਦੋ ਭਾਣਜੀਆਂ ਹੈਗੀਆਂ, ਕੈਸ਼ ਆ, ਅਤੇ ਇਹਨਾਂ ਦੇ ਵਿੱਚ ਇੱਕ ਹੀ ਵੀਰਾ ਇਹਨਾਂ ਦਾ, ਪੰਜਾਬ ਸਿੰਘ, ਠੀਕ ਆ। ਅਤੇ ਉਹਨੂੰ ਵੀ ਅੰਦਰ ਰੱਖਿਆ ਹੋਇਆ ਹੀਟ ਦੇ ਵਿੱਚ, ਅਤੇ ਬਾਹਰ ਮੌਸਮ ਖਰਾਬ ਆ। ਆਹ ਦੇਖੋ ਐਸ਼ ਉਹਨੂੰ ਖਵਾਉਂਦੀ ਹੋਈ, ਐਸ਼ ਨੂੰ ਬੱਚਿਆਂ ਨਾਲ ਬਹੁਤ ਜ਼ਿਆਦਾ ਪਿਆਰ ਆ। ਆਹ ਮੇਰਾ ਭਾਣਜਾ, ਇਹ 1 ਸਾਲ ਦਾ ਹੋ ਗਿਆ, ਜਿਹਦਾ ਨਾਮ ਪੰਜਾਬ ਦੇ ਨਾਮ ਤੋਂ ਪੰਜਾਬ ਸਿੰਘ ਰੱਖਿਆ। ਸੋ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਵਿਚਾਰੇ ਨੂੰ, ਠੀਕ ਹੋ ਗਿਆ, ਬਟ ਥੋੜ੍ਹੀ ਜਿਹੀ ਬਿਮਾਰ ਹੋ ਗਿਆ ਸੀਗਾ ਅਤੇ ਬਟ ਹੁਣ ਓਕੇ ਆ ਕੰਮ। ਇਸੇ ਕਰਕੇ ਠੰਡ 'ਚ ਇਹਨੂੰ ਬਾਹਲਾ ਬਾਹਰ ਨਹੀਂ ਕੱਢਦੇ। ਸੋ ਬੰਦਾ ਮਸਤ ਹੀ ਹੈ ਇਹ ਵੀ।
ਚੱਲ ਤੂੰ ਦੇਖੀ ਕੌਣ ਜਿੱਤਦਾ ਵਾ।
ਚਲੋ ਸੈੱਟ ਤੇ ਸੈੱਟ ਤੇ ਸੈੱਟ ਤੇ।
ਆਏ ਜਲਦੀ ਚੱਲ ਯਾਰ।
ਹੈਂ?
ਪਾਪਾ ਖੈਰ ਕਰੋ।
ਮਾਮੀ ਸੁੱਤੀ ਵੀ ਭੱਜੇ ਤੂੰ ਮਾਣੀ।
ਆਏ ਚੱਲ।
ਲੈ ਸੈੱਟ ਫਿਰ। ਲਓ ਮਿੱਤਰੋ, ਹੁਣ ਆ ਗਏ ਆਪਾਂ ਘਰ ਤੇ ਪ੍ਰੀਤੋ ਨੂੰ ਵੀ ਠੰਡ ਬਹੁਤ ਜ਼ਿਆਦਾ ਲੱਗਦੀ ਸੀ। ਸੋ ਇਹ ਠੰਡ ਮੰਨਦੇ ਬਹੁਤ ਜ਼ਿਆਦਾ ਆ। ਤੇ ਆਉਣ ਸਾਰ ਹੀ ਇੱਥੇ ਇੱਕ ਤਾਂ ਆਪਣਾ ਉਹ ਹੀਟਰ ਲਾ ਕੇ ਰੱਖਿਆ ਹੋਇਆ ਉੱਥੇ, ਕਮਰਾ ਕਰਕੇ ਗਰਮ ਤੇ ਬਹਿ ਗਏ, ਮੌਸਮ ਹੈਗਾ ਠੰਡਾ, ਬਟ ਇਹਦਾ ਫਿਰ ਧਿਆਨ ਵੀ ਰੱਖਣਾ ਪੈਂਦਾ ਨਾ। ਹੁਣ ਇਹ ਦੋ ਜਾਣੇ ਆ ਤੇ ਅੱਗੇ ਵਾਲੀ ਗੱਲ ਹੈ ਨਹੀਂ।
ਆਈਂ ਕਰਦੇ ਰਹਿੰਦੇ ਤੁਸੀਂ ਹਾਂ।
ਸਹੀ ਆ। ਹੁਣ ਟਾਈਮ ਆ ਗਿਆ ਫਰਾਕਾਂ ਸਵਾਉਣ ਦਾ।
ਹੂੰ।
ਹੁਣ ਫਰਾਕਾਂ ਬਣਾਊਗੀ ਹੁਣ, ਹੈ ਨਾ। ਇੱਕ ਬਹੁਤ ਜਲਦੀ ਆਪਣੀ ਤੁਸੀਂ ਸਾਡੀਆਂ ਨਾਨਕੀ ਸ਼ੱਕ ਦੀਆਂ ਵੀਡੀਓ ਬਹੁਤ ਦੇਖੀਆਂ ਨੇ, ਨਾਨਕਾ ਮੇਲ ਨੂੰ ਅਸੀਂ ਮਤਲਬ ਕਿ ਐਂਟਰੀਆਂ ਵਗੈਰਾ ਬਹੁਤ ਕਰਾਈਆਂ ਨੇ, ਬਟ 24 ਜਨਵਰੀ ਨੂੰ ਅਸੀਂ ਖੁਦ ਨਾਨਕਿਆਂ ਨੇ ਜਾਣਾ। ਸੋ ਉੱਦਾਂ ਮਾਹੌਲ ਦੇਖੋ ਵੀ ਕਿਹੋ ਜਿਹਾ ਹੁੰਦਾ, ਠੀਕ ਆ। ਬਹੁਤ ਨਾਨਕਿਆਂ ਦੀਆਂ ਐਂਟਰੀਆਂ ਕਰਾਈਆਂ, ਅੱਜ ਅਸੀਂ ਆਪ ਖੁਦ ਨਾਨਕੇ ਚੱਲੇ ਹਾਂ ਪਿੰਡ ਦਾਤੇ, ਤੇ ਉੱਥੇ ਵੀ ਲਾਵਾਂਗੇ ਰੌਣਕਾਂ। ਇਹ ਵੀ ਲੱਗੀ ਪਈ ਤਿਆਰੀਆਂ ਕਰਨ ਪੂਰੀਆਂ।
ਤਿਆਰੀ ਕਾਹਦੀ ਕੀਤੀ ਆ ਮੈਂ, ਦੱਸੋ? ਹਜੇ ਤੱਕ ਸਾਡੀ ਕੋਈ ਤਿਆਰੀ ਨਹੀਂ, ਨਾ ਮੰਮਾ ਦੀ ਨਾ ਮੇਰੀ।
ਇਹਨੇ ਲਿਆਂਦਾ ਥਾਨ, ਥਾਨ ਲਿਆਂਦਾ ਪੂਰਾ, ਕਹਿੰਦੇ ਮੈਂ ਲਵੇਟ ਲੈਣਾ ਉੱਤੋਂ ਦੀ ਪੂਰਾ।
ਹੂੰ। ਨਹੀਂ, ਐਸ਼ ਦਾ ਵੀ ਨਾਲ ਬਣਾਉਂਗੀ ਮੈਂ।
ਇਹਦੇ ਬਣਾਉਣਾ ਠੀਕ, ਇੱਕੋ ਜਿਹੇ ਬਣਾਉਣੇ ਆ।
ਹੂੰ। ਹੂੰ, ਕਿਉਂਕਿ ਐਸ਼ ਨੂੰ ਨਾ ਮੈਂ ਦੇਖੀ ਜਾਂਦੀ ਸੀ, ਮੈਂ ਕਿਹਾ ਐਸ਼ ਮੈਂ ਆਹ ਫਰਾਕ ਸੂਟ ਬਣਾਉਣਾ, ਮੰਮਾ ਮੇਰਾ ਸੇਮ ਬਣਾ ਕੇ ਦੇਣਾ, ਜੇ ਹੁਣ ਤੁਸੀਂ ਮੇਰਾ ਨਾ ਬਣਾਇਆ ਨਾ ਦੇਖ ਲਿਓ।
ਠੀਕ।
ਮੈਂ ਚੱਲ ਕੋਈ ਨਾ, ਨਿੱਕੀ ਆ।
ਐਸ਼ ਜਿਉਂ ਜਿਉਂ ਵੱਡੀ ਹੁੰਦੀ ਜਾਂਦੀ ਨਾ, ਉਹ ਬਾਹਲਾ ਉਹਦੀ ਅਟੈਚਮੈਂਟ ਮਨਪ੍ਰੀਤ ਨਾਲ ਵੱਧਦੀ ਜਾਂਦੀ ਇਹਦੀ। ਹੁਣ ਤਾਂ ਜਮਾਂ ਵਸਾਹ ਨਹੀਂ ਕਰਦੀ ਮਨਪ੍ਰੀਤ ਤਾਂ ਜਮਾਂ ਹੀ, ਰਾਤ ਨੂੰ ਇਹਨੂੰ ਚੁੰਬੜ ਕੇ ਹੀ ਪੈਣਾ, ਹੈ ਨਾ।
ਹੂੰ।
ਅਤੇ ਮੈਂ ਉਹਨੂੰ ਛੇੜਦਾ, ਮੈਂ ਕਿਹਾ ਜਦੋਂ ਨਵਾਂ ਕਾਕਾ ਆ ਗਿਆ ਉਹਨੂੰ ਕਿੱਥੇ ਪਾਵਾਂਗੇ, ਮੰਮਾ ਨਾਲ ਤਾਂ ਤੂੰ ਪੈ ਜਾਣਾ। ਨਹੀਂ ਨਹੀਂ ਤੂੰ, ਮੈਂ ਇੱਧਰਲੇ ਪਾਸੇ ਪਊਂਗੀ ਮੰਮਾ ਦੇ, ਉਹ ਕਾਕਾ ਦੂਜੇ ਪਾਸੇ ਪੈ ਜਾਊਗਾ।
ਹੂੰ।
ਅਤੇ ਮੈਂ ਕਿਹਾ, ਮੈਂ ਕਹਿੰਦੀ ਤੂੰ ਉਹ ਪਰਲੀ ਕੰਨੀ 'ਤੇ। ਆਹੀ ਹੁੰਦਾ ਪਿਓਆਂ ਦਾ ਤਾਂ ਹੀ ਹੁੰਦਾ, ਬਾਅਦ 'ਚ ਇੱਕ ਟਾਈਮ ਇਹ ਜਿਹਾ ਹੁੰਦਾ ਕਿ ਜੋ ਬੱਚੇ ਵੱਡੇ ਹੁੰਦੇ ਪਿਓ ਨੂੰ ਕਹਿੰਦੇ ਤੂੰ ਥੱਲੇ ਪੈ ਜਾ, ਬੰਦੇ ਨੂੰ ਤਾਂ ਪਰੇ ਨੂੰ ਧੱਕਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਨਾ। ਜਦੋਂ ਇੱਕ ਬੱਚਾ ਆ ਜਾਂਦਾ ਤਾਂ ਪਿਓ ਵਿਚਾਰਾ ਫੇਰ ਪਰੇ ਹੋ ਜਾਂਦਾ, ਜਦੋਂ ਦੂਜਾ ਆ ਜਾਂਦਾ ਪਿਓ ਜਮਾਂ ਥੱਲੇ ਜਾ ਵੜਦਾ ਨਾ, ਹੈ ਨਾ। ਚਲੋ ਇਹ ਵੀ ਦੁਨੀਆਂਦਾਰੀ ਹੈ ਨਾ।
ਹੂੰ।
ਬਹੁਤ ਪਿਆਰੀ ਐਸ਼, ਬਹੁਤ ਮੇਰਾ ਵੀ ਬਹੁਤ ਮੋਹ ਕਰਦੀ ਆ, ਬਟ ਰਾਤ ਨੂੰ ਉਹਨੂੰ ਮੰਮਾ ਹੀ ਚਾਹੀਦੀ ਹੈ। ਸਾਰੀਆਂ ਵੈਸੇ ਬੱਚੇ ਸਾਰੇ ਇੱਦਾਂ ਹੀ ਕਰਦੇ ਆ। ਅਤੇ ਫੈਂਟਾ ਵੀ ਇਹ ਤੋਂ ਹੀ ਚੜ੍ਹਦਾ ਉਹਦੇ, ਠੀਕ ਆ। ਅੱਜ ਤਾਈਂ ਮੈਂ ਐਸ਼ ਦੇ ਜਮਾਂ ਨਹੀਂ ਮਾਰੀ ਬਿਲਕੁਲ ਵੀ, ਬਟ ਉਹਨੂੰ ਜਾਣਾ ਵੀ ਇਹਦੇ ਕੋਲ ਹੀ ਆ। ਡਰਦੀ ਵੀ ਇਹ ਤੋਂ ਬਾਅਦ ਜ਼ਿਆਦਾ, ਡਰਦੀ ਮੈਥੋਂ ਵੀ ਬਹੁਤ ਜ਼ਿਆਦਾ ਆ, ਬਟ ਉਹਨੂੰ ਰਾਤ ਨੂੰ ਮੰਮਾ ਚਾਹੀਦੀ ਆ, ਮੰਮਾ ਨਾਲ ਪੈਣਾ ਰਾਤ ਨੂੰ, ਫਿਰ ਲੱਭਦੀ ਆ।
ਹੂੰ।
ਰਾਤ ਨੂੰ ਮੰਮਾ ਚਾਹੀਦੀ ਆ, ਸਵੇਰ ਨੂੰ ਸਕੂਲ ਦਾ ਨਾਂ ਨਾ ਲਵੇ ਕੋਈ ਉਹਦੇ ਕੋਲੇ, ਠੀਕ ਆ।
ਸਹੀ ਹੈ ਨਾ?
ਸਹੀ ਹੈ।
ਸਕੂਲ ਦਾ ਐਂ ਹੁੰਦਾ ਵੀ ਸਕੂਲ ਦਾ ਨਾਂ ਨਾ ਲਿਓ, ਫਿਰ ਤਾਂ ਵੜਿਆ ਵੜਿਊ ਕੇ ਨਵਾਉਣੀ ਪੈਂਦੀ, ਤਿਆਰ ਕਰਨੀ ਪੈਂਦੀ ਹੈ ਨਾ। ਠੀਕ ਆ, ਤੇ ਫਿਰ ਆਪਾਂ ਹੁਣ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਠੀਕ ਆ। ਤੇ ਅੱਜ ਵਾਲਾ ਵਲੌਗ ਕਰ ਲਿਓ ਐਡਜਸਟ, ਠੀਕ ਆ। ਅੱਜ ਵਲੌਗ ਪ੍ਰੋਪਰ ਬਣਿਆ ਨਹੀਂ ਸਾਤੋਂ, ਉੱਥੇ ਵੀ ਨਹੀਂ ਬਣਿਆ, ਸੋ ਗੱਲਾਂ 'ਚ ਸਾਰੇ ਜਣੇ ਇੰਨੇ ਬਿਜ਼ੀ ਹੋ ਗਏ ਕਿ ਉਹ ਕਲਿੱਪ ਲੈਣਾ ਹੀ ਭੁੱਲ ਗਏ। ਸਾਰੀ ਫੈਮਿਲੀ ਨੂੰ ਬੁਲਾਉਣਾ ਸੀਗਾ, ਦਿਮਾਗ 'ਚ ਹੀ ਨਹੀਂ ਆਇਆ। ਸੋ ਜਲਦੀ ਜਲਦੀ ਉੱਥੋਂ ਨਿਕਲ ਪਏ ਕਿ ਸਾਨੂੰ ਜਾਣ 'ਤੇ ਇੱਕ ਵੇਲਾ ਹੋ ਗਿਆ ਸੀਗਾ ਤੇ ਉੱਥੋਂ ਹੀ ਮਿਲਣਾ ਸੀਗਾ ਤੇ ਘਰੇ ਵੀ ਕਸਟਮਰਾਂ ਨੇ ਆਉਣਾ ਸੀਗਾ ਮਨਪ੍ਰੀਤ ਦਿਆਂ ਨੇ, ਤਾਂ ਕਰਕੇ ਸਾਨੂੰ ਉੱਥੋਂ ਜਲਦੀ ਮੁੜਨਾ ਪੈ ਗਿਆ, ਠੀਕ ਆ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਉਹ ਸਸਤੀ ਹਾਂ,
ਬਾਏ ਬਾਏ ਹੁਣ ਸਾਰਿਆਂ ਨੂੰ ਮੇਰੇ ਵੱਲੋਂ।
ਓਕੇ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਏ ਬਾਏ।